ਸ਼ੂਗਰ ਕੀ ਕਰਦੀ ਹੈ? ਹਾਰਟ, ਬ੍ਰੇਨ, ਲੀਵਰ, ਗੁਰਦੇ ਸਭ ਕਮਜ਼ੋਰ, ਅੱਖਾਂ ਦੀ ਰੋਸ਼ਨੀ ਕਮਜ਼ੋਰ, ਵਾਲ ਝੜਨ ਲੱਗ ਜਾਂਦੇ ਨੇ, ਉਮਰ ਤੋਂ ਪਹਿਲਾਂ ਸਕਿਨ ਬੁੱਢੀ ਹੋ ਜਾਂਦੀ ਆ।
ਮਲਟੀਪਲ,
ਜਿਹੜੇ ਲੋਕ ਮਤਲਬ ਸ਼ੂਗਰ ਕਾਰਨ ਸੈਕਸ ਕਮਜ਼ੋਰੀ ਆ ਜਾਂਦੀ ਹੈ, ਸਾਡੀਆਂ ਮਾਤਾ ਭੈਣਾਂ 'ਚ ਕਮਜ਼ੋਰੀ ਆ ਜਾਂਦੀ ਹੈ, ਚਿੜਚਿੜਾਪਣ ਆ ਜਾਂਦਾ, ਉਹਨਾਂ ਵਾਸਤੇ ਬਹੁਤ ਹੀ ਗੁੱਡ ਜਿਹੜਾ ਪ੍ਰੋਡਕਟ ਹੈ ਸਾਡਾ ਕਿੱਕਰ ਪੰਚਾਂਗ ਦਾ ਪਾਊਡਰ ਹੈ। ਇਹ ਜਿਹੜਾ ਪਾਊਡਰ ਹੈ ਨਾ ਜੀ, ਇਹ ਕਮਾਲ ਚੀਜ਼ ਬਣੀ ਆ। ਇਹ ਇਹਨਾਂ ਮੇਥਿਆਂ ਦੇ ਬੀਜ ਨੂੰ ਜੇ ਅਸੀਂ ਰਾਤ ਨੂੰ ਭਿਉਂ ਲੈਂਦੇ ਹਾਂ, ਮਤਲਬ 15-20 ਕੁ ਦਾਣੇ, ਐਂ ਜਿਵੇਂ ਚਮਚਾ ਲੈ ਲਿਆ, ਚਮਚੇ 'ਚ 15-20 ਕੁ ਦਾਣੇ ਲਏ, ਲੈ ਕੇ ਉਹ ਪਾਣੀ 'ਚ ਪਾ ਲਏ, ਤਾਂ ਇਹਨੂੰ ਹੌਲੀ ਹੌਲੀ ਚੱਬ ਕੇ ਬਰੀਕ ਜਦੋਂ ਮੂੰਹ 'ਚ ਪਾਣੀ ਵਰਗਾ ਹੋ ਜੇ, ਮੂੰਹ ਵੀ ਕੌੜਾ ਕੌੜਾ ਲੱਗੇ, ਤੁਹਾਨੂੰ ਲੱਗੇ ਵੀ ਹਾਂ ਹੁਣ ਅਸੀਂ ਕੁਝ ਖਾ ਰਹੇ ਹਾਂ ਦਵਾਈ, ਫਿਰ ਇਹਦੇ ਪਾਣੀ ਪੀਓ। ਪਾਣੀ ਵੀ ਉਹੀ ਪੀਣਾ ਜਿਹਦੇ 'ਚ ਰਾਤ ਭਿਉਂਤੇ ਸੀ, ਉਸੇ ਪਾਣੀ ਨੂੰ ਸਿਪ ਕਰ ਕਰਕੇ ਪੀਓ। ਤੁਸੀਂ ਦੇਖੋਗੇ ਵੀ 15-20 ਦਿਨ ਹੋ ਗਏ, ਮਹੀਨਾ ਹੋ ਗਿਆ, ਸ਼ੂਗਰ ਜਮਾਂ ਹੀ ਠੀਕ ਹੋ ਗਈ, ਜਾਣਾ ਹੀ ਨਹੀਂ ਪੈਣਾ ਡਾਕਟਰ ਕੋਲ। ਇਹ ਉਹਨਾਂ ਵਾਸਤੇ ਜਿਨ੍ਹਾਂ ਨੂੰ ਅੱਜ ਪਤਾ ਲੱਗੀ ਹੈ ਸ਼ੂਗਰ, ਭੱਜਣ ਦੀ ਲੋੜ ਨਹੀਂ। ਤੁਹਾਡੇ ਮੂੰਹ 'ਚ ਜਿਹੜਾ ਸਲਾਈਵਾ ਸਵੇਰੇ ਸਵੇਰੇ ਬਣ ਰਿਹਾ, ਉਹ ਉਹਦੇ ਨਾਲ ਅੰਦਰ ਜਾਊਗਾ, ਉਹ ਤੁਹਾਡੇ ਪਾਚਨ ਦਾ ਕੰਮ ਕਰੂਗਾ ਸਰੀਰ ਨੂੰ, ਔਰ ਉਹ ਸ਼ੂਗਰ ਨੂੰ ਕੰਟਰੋਲ ਕਰਨ ਦਾ ਕੰਮ ਕਰੂਗਾ। ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਸ਼ੂਗਰ ਕੰਟਰੋਲ ਹੋ ਗਈ। ਗੱਲ ਹੀ ਕੁਛ ਨਹੀਂ ਦਿੱਤਾ ਕੀ, ਕੋਈ ਕੈਮੀਕਲ ਨਹੀਂ, ਕੋਈ ਭਸਮ ਨਹੀਂ, ਕੁਛ ਨਹੀਂ ਦਿੱਤਾ, ਠੀਕ ਹੈ ਮਰੀਜ਼। ਇਹ ਨਾ ਜੀ ਉਹਨਾਂ ਲੋਕਾਂ ਲਈ ਹੈ ਜਿਹੜੇ ਇਨਸੂਲਿਨ ਦਾ ਟੀਕਾ ਲੱਗਦਾ ਔਰ ਜਾਂ ਫਿਰ ਸ਼ੂਗਰ 200 300 ਤੋਂ ਘਟਦੀ ਹੋਈ ਨਹੀਂ, ਦਵਾਈਆਂ ਖਾ ਖਾ, ਮੋਟੀਆਂ ਮੋਟੀਆਂ ਗੋਲੀਆਂ ਖਾ ਖਾ ਥੱਕ ਗਏ। ਇਹ ਉਹਨਾਂ ਲੋਕਾਂ ਨੂੰ ਨਾਲ ਦਿੰਦੇ ਹਾਂ ਅਸੀਂ ਕਾਲੇ ਗੂੰਦ ਵਾਲਾ, ਕਾਲੇ ਜਾਮਣ ਦੀ ਗੂੰਦ ਵਾਲਾ ਕੈਪਸੂਲ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਘਰ ਦੇ ਵਿੱਚ ਚਰਚਾ ਹੁੰਦੀ ਹੈ ਛੋਟੇ-ਛੋਟੇ ਰੋਗਾਂ ਨੂੰ ਲੈ ਕੇ, ਛੋਟੀਆਂ-ਛੋਟੀਆਂ ਬਿਮਾਰੀਆਂ ਨੂੰ ਲੈ ਕੇ। ਕਿਸੇ ਨੂੰ ਕਹਿ ਦੇ ਮੇਰਾ ਤਾਂ ਬੀਪੀ ਵਧਿਆ ਹੋਇਆ ਜੀ, ਕਿਸੇ ਨੂੰ ਕਹਿ ਦੋ ਮੈਨੂੰ ਤਾਂ ਜੀ ਹੁਣ ਸ਼ੂਗਰ ਆ, ਮੇਰਾ ਤਾਂ ਚਾਹ ਦਾ ਕੱਪ ਫਿੱਕਾ ਹੀ ਦੇ ਦਿਓ। ਤੇ ਤੀਜੀ ਸਭ ਤੋਂ ਵੱਡੀ ਸਮੱਸਿਆ ਥਾਇਰਾਇਡ ਦੀ ਹੈ। ਇਹਨਾਂ ਸਾਰੀਆਂ ਸਮੱਸਿਆਵਾਂ ਦਾ ਆਯੁਰਵੇਦ ਦੇ ਵਿੱਚ ਕੀ ਹੱਲ ਹੈ, ਉਹੀ ਹੱਲ ਜਾਣਨ ਵਾਸਤੇ ਅਸੀਂ ਅੱਜ ਉਚੇਚੇ ਤੌਰ ਦੇ ਉੱਤੇ ਚੰਡੀਗੜ੍ਹ ਪਹੁੰਚੇ ਹਾਂ, ਸੈਕਟਰ 44D ਵਰਦਾਨ ਆਯੁਰਵੈਦਿਕ ਸੈਂਟਰ, ਤੇ ਜਿੱਥੇ ਹਮੇਸ਼ਾ ਖਿੜੇ ਮੱਥੇ ਮਿਲਦੇ ਨੇ ਸਾਨੂੰ ਉੱਥੋਂ ਦੇ MD Subhash Goyal ਜੀ। ਤੇ ਉਹਨਾਂ ਨੇ ਇਹਨਾਂ ਤਿੰਨਾਂ ਦੇ ਉੱਤੇ ਹੀ ਪਕੜ ਪਾਉਣ ਵਾਸਤੇ, ਘਰੋਂ ਬਾਹਰ ਕਰਨ ਵਾਸਤੇ, ਸਰੀਰਾਂ ਚੋਂ ਬਾਹਰ ਕਰਨ ਵਾਸਤੇ ਪੂਰੀ ਕ੍ਰਾਂਤੀ ਲਿਆਂਦੀ ਆਯੁਰਵੇਦ ਦੇ ਵਿੱਚ, ਤੇ ਤਿੰਨ ਅਜਿਹੀਆਂ ਦਵਾਈਆਂ ਬਣਾਈਆਂ ਨੇ ਜੋ ਸ਼ੁੱਧ ਆਯੁਰਵੈਦਿਕ ਤੇ ਉਹਨਾਂ ਚੀਜ਼ਾਂ ਤੋਂ ਬਣੀਆਂ ਨੇ ਜਿਨ੍ਹਾਂ ਬਾਰੇ ਜਾਣਦੇ ਅਸੀਂ ਸਾਰੇ ਹਾਂ, ਪਰ ਉਹਦੀ ਜਾਣਕਾਰੀ ਪੂਰੀ ਨਹੀਂ ਹੁੰਦੀ ਕਿ ਕਿੰਨੀ ਮਾਤਰਾ ਦੇ ਵਿੱਚ ਕਿਹੜੀ ਚੀਜ਼ ਸਾਡੇ ਸਰੀਰ ਵਾਸਤੇ ਫਾਇਦੇਮੰਦ ਹੋ ਸਕਦੀ ਹੈ। ਤਾਂ ਉਹਨਾਂ ਤਿੰਨਾਂ ਚੀਜ਼ਾਂ ਬਾਰੇ ਜਾਣਾਂਗੇ, ਇੱਕ ਇੱਕ ਕਰਕੇ ਗੱਲ ਕਰਾਂਗੇ, ਫਾਇਦੇ ਬਾਰੇ ਵੀ ਜਾਣਾਂਗੇ, ਕੀ ਚੀਜ਼ ਹੈ, ਕਿਸ ਤਰ੍ਹਾਂ ਉਹ ਫਾਰਮੂਲਾ ਤਿਆਰ ਹੋਇਆ ਉਹਦੇ ਬਾਰੇ ਵੀ ਜਾਣਾਂਗੇ। ਤੇ ਪਿਛਲੇ 30 ਸਾਲਾਂ ਤੋਂ ਲਗਾਤਾਰ ਆਯੁਰਵੇਦ ਦੇ ਵਿੱਚ ਕੋਈ ਨਾ ਕੋਈ ਖੋਜ ਕਰਦੇ ਹੋਏ ਨਜ਼ਰ ਆ ਰਹੇ ਨੇ ਸੁਭਾਸ਼ ਗੋਇਲ ਜੀ ਤੇ ਇਹਨਾਂ ਦੀ ਪੂਰੀ ਟੀਮ। ਸਭ ਤੋਂ ਪਹਿਲਾਂ ਸੁਭਾਸ਼ ਜੀ ਦਾ ਸਵਾਗਤ ਕਰਦੇ ਹਾਂ। ਸਰ ਸਵਾਗਤ ਹੈ ਜੀ।
ਰਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਔਰ ਜਿੰਨੇ ਵੀ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਤੇ ਗੋਇਲ ਸਾਹਿਬ, ਸ਼ੁਰੂਆਤ ਕਰਦੇ ਹਾਂ ਅਸੀਂ। ਮੈਂ ਪਹਿਲਾਂ ਤਿੰਨਾਂ ਚੀਜ਼ਾਂ ਬਾਰੇ ਦੱਸ ਹੀ ਦਿੱਤਾ ਹੈ, ਪਰ ਸ਼ੂਗਰ ਨੂੰ ਕਹਿੰਦੇ ਜੀ ਕੋਈ ਬਿਮਾਰੀ ਨਹੀਂ ਹੈਗੀ, ਪਰ ਇਹਦਾ ਆਯੁਰਵੇਦ ਦੇ ਵਿੱਚ ਆਪਾਂ ਕਿਸ ਤਰ੍ਹਾਂ ਇਲਾਜ ਕਰ ਸਕਦੇ ਹਾਂ?
ਪਹਿਲੀ ਗੱਲ ਤਾਂ ਇਹ ਸੱਚਾਈ ਆ ਕਿ ਸ਼ੂਗਰ ਜਿਹੜਾ ਹੈਗਾ ਇਹ ਕੋਈ ਰੋਗ ਨਹੀਂ ਹੈਗਾ, ਇਹ ਇੱਕ ਮਨੋਰੋਗ ਹੈ। ਇਹ ਹੁੰਦਾ ਕੀ ਹੈ ਕਿ ਜਿੱਦਾਂ ਨਾ ਪੈਨਕ੍ਰੀਆਸ ਦੇ ਬੀਟਾ ਸੈਲਸ ਵੀਕ ਹੋ ਜਾਂਦੇ ਆ, ਕਮਜ਼ੋਰ ਹੋ ਜਾਂਦੇ ਆ, ਤਾਂ ਉਹ ਜਿਹੜੀ ਇਨਸੂਲਿਨ ਸਾਡੀ ਬਾਡੀ ਦੇ ਵਿੱਚ ਬਣਦੀ ਆ ਉਹਨੂੰ ਉਹ ਕੰਜ਼ਿਊਮ ਨਹੀਂ ਕਰ ਪਾਉਂਦੇ। ਉਹ ਬਲੱਡ ਦੇ ਵਿੱਚ ਤੈਰਦੀ ਆ। ਜਦੋਂ ਬਲੱਡ ਦੇ ਵਿੱਚ 150 ਮਿਲੀਗ੍ਰਾਮ ਤੋਂ ਵੱਧ ਹੋ ਜਾਂਦੀ ਹੈ, ਫਿਰ ਉਹ ਯੂਰਿਨ ਦੇ ਰਸਤੇ ਨਿਕਲਦੀ ਆ। ਕਈਆਂ ਦੇ ਬਾਥਰੂਮ ਦੇ ਅੱਗੇ ਕੱਟ ਲੱਗ ਜਾਂਦੇ ਆ, ਬਾਥਰੂਮ ਦੀ ਜਗ੍ਹਾ ਤੇ ਜ਼ਖਮ ਹੋਣ ਲੱਗ ਜਾਂਦੇ ਆ। ਰੀਜ਼ਨ ਕਿ ਸ਼ੂਗਰ ਦਾ ਪ੍ਰਭਾਵ ਬਹੁਤ ਜ਼ਿਆਦਾ ਹੁੰਦਾ। ਤਾਂ ਉਹ ਜਦੋਂ ਉਹ ਕੀ ਕਰਦੇ ਆ, ਘਬਰਾਹਟ, ਇੱਕ ਤਾਂ ਸਾਨੂੰ ਘਬਰਾਹਟ ਬਹੁਤ ਹੁੰਦੀ ਹੈ। ਜੇ ਕਿਸੇ ਨੂੰ ਕੈਂਸਰ ਕਹਿ ਦੋ ਹੋ ਗਿਆ ਤਾਂ ਉਹ ਐਂ ਹੋ ਜਾਂਦਾ ਬਸ ਇਹ ਤਾਂ ਹੁਣ ਘੰਟੇ ਨੂੰ ਮਰ ਗਿਆ, ਚਾਹੇ ਉਹ ਵਿਚਾਰਾ ਸਾਰੀ ਉਮਰ ਕਿੰਨੀ ਵਧੀਆ ਕੱਢ ਲਵੇ। ਉਹ ਆਪ ਵੀ ਬੜੀ ਸਿੰਪਥੀ ਚ ਆ ਜਾਂਦਾ, ਹਰੇਕ ਨੂੰ ਦੱਸਣ ਲੱਗ ਜਾਂਦਾ ਮੈਨੂੰ ਯਾਰ ਕੈਂਸਰ ਹੋ ਗਿਆ। ਮਤਲਬ ਇਹ ਜਿਹੜੀ ਠੀਕ ਹੈ, ਜਿਸ ਤਨ ਲੱਗੇ ਸੋ ਤਨ ਜਾਣੇ। ਜੇ ਤੁਸੀਂ ਗੱਲ ਕਹੋ ਵੀ ਸੁਭਾਸ਼ ਗੋਇਲ ਇਹਨੂੰ ਗੰਭੀਰਤਾ ਨਾਲ ਨਹੀਂ ਲੈਂਦਾ, ਬਹੁਤ ਗੰਭੀਰਤਾ ਨਾਲ ਆਪਣੇ ਪਰਿਵਾਰ 'ਚ ਹੰਢਾਏ ਨੇ ਅਸੀਂ ਮਰੀਜ਼ ਇਹ। ਲੇਕਿਨ ਇੱਕ ਚੀਜ਼ ਆ ਕਿ ਜਦੋਂ ਸ਼ੂਗਰ ਹੁੰਦੀ ਆ ਉਦੋਂ ਇੰਨਾ ਘਬਰਾਉਣ ਦੀ ਲੋੜ ਨਹੀਂ। ਲੋਕੀ ਘਬਰਾਹਟ ਦੇ ਵਿੱਚ ਡਾਕਟਰਾਂ ਕੋਲ, ਹਸਪੀਟਲਾਂ 'ਚ ਜਿਹਦੀ ਥੋੜ੍ਹੀ ਜਿਹੀ ਪਹੁੰਚ ਆ ਉਹ ਬੜੇ ਬੜੇ ਹਸਪਤਾਲਾਂ 'ਚ, ਜਿਵੇਂ ਚੰਡੀਗੜ੍ਹ 'ਚ ਤਾਂ ਲੋਕ PGI ਜਾ ਵੜਦੇ ਆ, ਜਦੋਂ PGI 'ਚ ਇਹਦਾ ਕੋਈ ਮਤਲਬ ਹੀ ਨਹੀਂ ਹੈ। ਇਹ ਤੇ ਆਮ ਤੁਹਾਡੇ ਜਿਹੜੇ ਨਾਰਮਲ ਫੈਮਿਲੀ ਡਾਕਟਰ ਆ ਘਰ ਬੈਠੇ ਆ, ਉਹ ਤੁਹਾਨੂੰ ਸਲਾਹ ਦੇ ਸਕਦੇ ਆ। ਮੈਂ ਇਹ ਕਹਿੰਦਾ ਹੁੰਦਾ ਕਿ ਸਭ ਤੋਂ ਪਹਿਲਾਂ BAMS doctor ਲੱਭੋ। ਜਦੋਂ ਤੁਹਾਨੂੰ ਪਤਾ ਲੱਗ ਜੇ ਨਾ ਸ਼ੂਗਰ ਹੈ, ਆਯੁਰਵੈਦਿਕ ਦਾ ਹਕੀਮ ਵੈਦ ਕੋਈ ਇਹ ਲੱਭੋ, ਉਹਨੇ ਤੁਹਾਨੂੰ ਦੱਸ ਦੇਣਾ ਵੀ ਕੱਲੀ ਜਾਮਣ ਦੀ ਗੁਠਲੀ ਬਹੁਤ ਆ। ਅੱਛਾ ਛੱਡੋ ਬਾਕੀ ਵੀ ਗੱਲਾਂ, ਆਪਾਂ ਚੱਕਰ 'ਚ ਨਹੀਂ ਪਾਉਂਦੇ। ਲੋਕ ਕਹਿਣਗੇ ਜੀ ਜਾਮਣ, ਕਰੇਲਾ, ਮੇਥੀ। ਮੈਂ ਵੀ, ਮੈਨੂੰ ਬੜੀਆਂ ਸਟੋਰੀਆਂ ਸੁਣਾਉਣਗੇ ਆ ਕੇ ਜਦੋਂ ਮੈਂ ਦੱਸਦਾ ਨਾ, ਦੋ ਹੀ ਹਲੇ ਗੱਲਾਂ ਬੋਲਦਾ ਵੀ ਇੱਕ ਮੇਥੀ ਦਾ ਪਾਣੀ ਪੀਣਾ, ਇੱਕ ਮੇਥੀ ਤਾਂ ਸਾਨੂੰ ਬਹੁਤ ਦੇਰ ਹੋ ਗਈ ਜੀ ਖਾਂਦੇ ਆ। ਉਹ ਮੈਂ ਕਿਹਾ ਯਾਰ ਮੇਰੀ ਤਾਂ ਸੁਣ ਲਓ, ਮੇਰੇ ਕੋਲ ਆਇਓ। ਮੈਂ ਕਹਿੰਦਾ ਹੁੰਦਾ ਮੇਥੀ ਕਿਵੇਂ ਖਾਣੀ ਆ, ਕਿਹੜੇ ਮੌਸਮ 'ਚ ਕਿੰਨੀ ਕਿਸ ਟਾਈਮ ਖਾਣੀ, ਉਹ ਜ਼ਰੂਰੀ ਹੈ, ਨਾ ਕਿ ਮੇਥੀ ਖਾਣੀ ਜ਼ਰੂਰੀ ਹੈ। ਇੱਕ ਮੇਥੇ ਤੇ ਮੇਥੀ ਦਾ ਫਰਕ, ਮੋਟੇ ਮੇਥੇ ਆ, ਇੱਥੇ ਟੇਬਲ ਤੇ ਮੇਰੇ ਕੋਲ ਪਏ ਆ, ਮੈਂ ਤੁਹਾਨੂੰ ਦਿਖਾਉਣਾ। ਇਹ ਜਿਹੜਾ ਮੇਥੇ ਆ, ਇਹ ਮੇਥਿਆਂ ਦਾ ਇੱਕੋ ਹੀ ਕੰਮ ਹੈ। ਇਹ ਦੇਖੋ ਹੁਣ ਇਹ ਕਿੰਨਾ ਮੋਟਾ ਮੇਥਾ ਹੈ, ਇਹ ਸਾਡੇ ਸ਼ੂਗਰ ਦੇ ਵਿੱਚ ਫਾਇਦੇਮੰਦ ਆ, ਲਾਹੇਵੰਦ ਆ। ਇਹਨਾਂ ਮੇਥਿਆਂ ਦੇ ਬੀਜ ਨੂੰ ਜੇ ਅਸੀਂ ਰਾਤ ਨੂੰ ਭਿਉਂ ਲੈਂਦੇ ਆ, ਮਤਲਬ 15-20 ਕੁ ਦਾਣੇ, ਐਂ ਜਿਵੇਂ ਚਮਚਾ ਲੈ ਲਿਆ, ਚਮਚੇ 'ਚ 15-20 ਕੁ ਦਾਣੇ ਲਏ, ਲੈ ਕੇ ਉਹ ਪਾਣੀ 'ਚ ਪਾ ਲਏ। ਇੱਕ ਗਲਾਸ ਹੋਵੇ, ਗਲਾਸ ਹੋਵੇ ਕੰਚ ਦਾ, ਇਹ ਨਾ ਹੋਵੇ ਜਿਹੜੇ ਮਰਜ਼ੀ 'ਚ ਭਿਉਂ ਦਿਓ ਨਾ, ਕੰਚ ਦਾ ਗਲਾਸ ਹੋਵੇ, ਉਹਦੇ 'ਚ ਭਿਓ ਕੇ ਰੱਖ ਦਿਓ। ਇਹ 'ਚ 4-5 ਦਾਣੇ ਐ ਚੁਟਕੀ ਲੈ ਕੇ ਕਲੌਂਜੀ ਦੇ ਪਾ ਦਿਓ। ਤੁਸੀਂ ਦੇਖੋਗੇ ਵੀ ਸਵੇਰ ਤੱਕ ਇਹ ਪੋਲੇ ਹੋ ਜਾਂਦੇ ਨੇ, ਬਿਲਕੁਲ ਸੌਫਟ।
ਸਵੇਰੇ ਉਹਨੂੰ ਚੱਬ ਚੱਬ ਕੇ ਦੰਦਾਂ ਦੇ ਨਾਲ ਮਹੀਨ ਕਰਕੇ ਖਾਓ। ਐ ਨਹੀਂ ਵੀ ਉਹੀ ਮਾੜੀ ਜਿਹੀ ਦੰਦਾਂ ਨਾਲ ਚੱਬੇ, ਪਾਣੀ ਪੀ ਲਿਆ, ਉਹ ਕੰਮ ਨਹੀਂ ਹੋਊਗਾ। ਕੰਮ ਲੈਣਾ ਪੂਰਾ ਲੈਣਾ। ਤਾਂ ਇਹਨੂੰ ਹੌਲੀ ਹੌਲੀ ਚੱਬ ਕੇ ਬਰੀਕ, ਜਦੋਂ ਮੂੰਹ 'ਚ ਪਾਣੀ ਵਰਗਾ ਹੋ ਜੇ, ਮੂੰਹ ਵੀ ਕੌੜਾ ਕੌੜਾ ਲੱਗੇ ਤੁਹਾਨੂੰ, ਲੱਗੇ ਵੀ ਹਾਂ ਹੁਣ ਅਸੀਂ ਕੁਝ ਖਾ ਰਹੇ ਹਾਂ ਦਵਾਈ, ਫਿਰ ਇਹਦੇ ਪਾਣੀ ਪੀਓ। ਪਾਣੀ ਵੀ ਉਹੀ ਪੀਣਾ ਜਿਹਦੇ 'ਚ ਰਾਤ ਭਿਉਂਤੇ ਸੀ, ਉਸੇ ਪਾਣੀ ਨੂੰ ਸਿਪ ਕਰ ਕਰਕੇ ਪੀਓ। ਤੁਸੀਂ ਦੇਖੋਗੇ ਵੀ 15-20 ਦਿਨ ਹੋ ਗਏ, ਮਹੀਨਾ ਹੋ ਗਿਆ, ਸ਼ੂਗਰ ਜਮਾਂ ਹੀ ਠੀਕ ਹੋ ਗਈ, ਜਾਣਾ ਹੀ ਨਹੀਂ ਪੈਣਾ ਡਾਕਟਰ ਕੋਲ। ਇਹ ਉਹਨਾਂ ਵਾਸਤੇ ਜਿਨ੍ਹਾਂ ਨੂੰ ਅੱਜ ਇਹ ਪਤਾ ਲੱਗੀ ਹੈ ਸ਼ੂਗਰ, ਭੱਜਣ ਦੀ ਲੋੜ ਨਹੀਂ ਹੈ। ਮੇਥੇ ਦੇ ਦਾਣੇ ਭਿਉਂ ਖਾ ਲਓ, ਵਿਸ਼ਵਾਸ ਕਰਿਓ ਮੇਰੇ ਤੇ, ਮੈਂ ਤੁਹਾਨੂੰ ਸੱਚਾਈ ਦੱਸਦਾ। ਤੇ ਉਸ ਤੋਂ ਬਾਅਦ ਹੌਲੀ ਦੇ ਕੇ ਇੱਕ ਕੰਮ ਕਰਨਾ, ਆਪਣੇ ਨਾਰਮਲ ਜਿਹੜੀਆਂ ਚੀਜ਼ਾਂ ਨੇ, ਜਾਮਨ ਦੀ ਗੁਠਲੀ ਹੋ ਗਈ, ਗੁੜਮਾਰ ਦੀ ਪੱਤੀਆਂ ਹੋ ਗਈਆਂ ਔਰ ਬਿਲ ਦੀਆਂ ਪੱਤੀਆਂ ਹੋ ਗਈਆਂ ਔਰ ਆਪਣੇ ਜਿਹੜਾ ਇੱਕੋ ਆਂਦਾ ਮੇਥੀ ਦੇ ਦਾਣੇ ਹੋ ਗਏ, ਇਹ ਸਾਰੀਆਂ ਚੀਜ਼ਾਂ ਨੂੰ ਲੈਣਾ ਬਰਾਬਰ ਔਰ ਇਹਦੇ ਵਿੱਚ ਬੜੇਵਿਆਂ ਦੀ ਗਿਰੀ ਪਾਉਣੀ ਆ, ਜਿਹਨੂੰ ਕਾਟਨ ਸੀਡ ਕਹਿੰਦੇ ਆ। ਉਹਦੀ ਜਿਹੜੀ ਗਿਰੀ ਆ, ਬੜੇਵੇਂ ਦੀ ਗਿਰੀ ਆ, ਉਹ ਇਹਨੂੰ ਮਤਲਬ ਕਿ ਆਪਣੇ ਪੈਨਕ੍ਰੀਆਸ ਦੇ ਜਿਹੜੇ ਬੀਟਾ ਸੈਲਸ ਆ, ਉਹਨਾਂ ਨੂੰ ਤਾਕਤ ਦਿੰਦੀ ਆ। ਮੈਂ ਇਹ ਤਾਂ ਨਹੀਂ ਕਹਿੰਦਾ ਵੀ ਦੁਬਾਰਾ ਬੀਟਾ ਸੈੱਲ ਨਵੇਂ ਨਰੋਏ ਹੋ ਜਾਣਗੇ, ਪਰ ਇਹ ਉਹਨਾਂ ਨੂੰ ਤਾਕਤ ਦਿੰਦੀ ਆ। ਜਦੋਂ ਬੀਟਾ ਸੈਲਸ ਨੂੰ ਤਾਕਤ ਮਿਲਦੀ ਆ ਤਾਂ ਤੁਹਾਡੇ ਸਰੀਰ ਨੂੰ ਵੀ ਤਾਕਤ ਮਿਲਦੀ ਆ, ਤੁਹਾਡੇ ਸਰੀਰ ਦੇ ਵਿੱਚ ਸ਼ੂਗਰ ਨੂੰ ਕੰਜ਼ਿਊਮ ਕਰਨ ਦੀ ਤਾਕਤ ਮਿਲਦੀ ਆ। ਤਾਂ ਉਹ ਜਿਹੜੀ ਕੰਜ਼ਿਊਮ ਹੁੰਦੀ ਆ ਸ਼ੂਗਰ, ਸ਼ੂਗਰ ਹੈ ਕੀ ਆ? ਬੈਲੈਂਸ ਆ ਬਾਡੀ ਦਾ। ਸਰੀਰ ਦੇ ਵਿੱਚ 80 ਤੋਂ 120 ਮਿਲੀਗ੍ਰਾਮ ਚਾਹੀਦੀ ਆ ਖਾਣਾ ਖਾ ਕੇ, ਨਾ ਖਾਲੀ ਪੇਟ, ਸੌਰੀ, ਰੋਟੀ ਖਾਣ ਤੋਂ ਬਾਅਦ 160 ਮਿਲੀਗ੍ਰਾਮ ਹੋਣੀ ਚਾਹੀਦੀ ਆ। ਬਿਲਕੁਲ ਓਕੇ ਆ, ਓਕੇ ਦੀ ਰਿਪੋਰਟ ਹੈ। ਹੁਣ ਕਈ ਕੀ ਹੈ, ਮਾੜੀ ਜਿਹੀ ਕੀ 160 ਦੀ 162 ਹੋ ਗਈ, ਘਬਰਾਏ ਫਿਰੀ ਜਾਣਗੇ। ਮੈਂ ਕਹਿਣਾ ਕਿਸੇ ਨੂੰ ਗੁੜ ਖਵਾ ਦਿਓ ਥੋੜ੍ਹਾ ਜਿਹਾ, ਉਹਦੀ ਘੰਟੇ ਘੰਟੇ ਬਾਅਦ ਸ਼ੂਗਰ ਚੈੱਕ ਕਰ ਲਓ, ਪੂਰੀ ਸ਼ੂਟ ਅਪ ਕੀਤੀ ਹੋਊਗੀ, ਮੈਨੂੰ ਪਤਾ ਹੀ ਨਹੀਂ ਕਦੇ ਸ਼ੂਗਰ ਵੀ ਹੈ। ਫਿਰ ਉਦੋਂ 4 ਘੰਟੇ ਬਾਅਦ ਫਿਰ ਚੈੱਕ ਕਰ ਲਓ, ਫਿਰ ਉੱਥੇ ਹੀ ਆ ਜੂਗੀ ਵਾਪਸ, ਕਿਉਂਕਿ ਸਰੀਰ ਨੂੰ ਮਿੱਠਾ ਚਾਹੀਦਾ, ਕੰਜ਼ਿਊਮ ਹੁੰਦਾ ਹੀ ਆ, ਤਾਂ ਉਹਦੀ ਟੈਨਸ਼ਨ ਨਹੀਂ। ਤਾਂ ਇਹਨੇ ਕੀ ਕਰਨਾ, 4-5 ਜਿਹੜੀਆਂ ਮੈਂ ਜੜੀ ਬੂਟੀਆਂ ਤੁਹਾਨੂੰ ਦੱਸੀਆਂ ਨੇ, ਚੰਗੀ ਤਰ੍ਹਾਂ ਪੀਸਣਾ। ਜਾਮਨ ਦੀ ਗੁਠਲੀ ਉਹ ਹੋਣੀ ਚਾਹੀਦੀ ਆ ਜਿਹਨੂੰ ਕੀੜਾ ਨਾ ਲੱਗਿਆ ਹੋਵੇ। ਦੰਦ ਨਾਲ ਜੇ ਤੁਸੀਂ ਚੱਬੋ ਤਾਂ ਚੱਬੀ ਨਾ ਜਾਵੇ, ਐਂ ਲੱਗੇ ਜਿਵੇਂ ਪੱਥਰ ਪਾ ਲਿਆ ਮੂੰਹ 'ਚ, ਇੰਨੀ ਹਾਰਡ ਹੁੰਦੀ ਆ ਉਹ ਗੁਠਲੀ। ਉਹਨੂੰ ਫਿਰ ਤੁਸੀਂ ਚੰਗੀ ਤਰ੍ਹਾਂ ਕੁੱਟ ਪੀਸ ਕੇ ਮਿਕਸੀ 'ਚ ਪਾ ਕੇ ਗ੍ਰਾਈਂਡ ਕਰੋ, ਤਾਂ ਕਿਤੇ ਗ੍ਰਾਈਂਡ ਹੁੰਦੀ ਆ। ਸਾਡੇ ਤਾਂ ਕ੍ਰੈਸ਼ਰ ਦੇ ਵਿੱਚ, ਕਿਉਂਕਿ ਸਾਡੇ ਕੋਲ ਕੁਆਂਟਲਾਂ ਦੇ ਹਿਸਾਬ 'ਚ ਕ੍ਰੈਸ਼ ਕਰਨੀ ਪੈਂਦੀ ਆ, ਸਾਡੇ ਕੋਲ ਤਾਂ ਕ੍ਰੈਸ਼ਰ ਦੇ ਵਿੱਚ ਵੀ ਬੜੀ ਔਖੀ ਕ੍ਰੈਸ਼ ਹੁੰਦੀ ਆ, ਲੇਕਿਨ ਪਿਓਰ ਲੈਣੀ ਚਾਹੀਦੀ ਆ। ਤਾਂ ਉਹ ਜਦੋਂ ਤੁਸੀਂ ਲੈ ਲਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਪਾਊਡਰ ਜਿਹੜਾ ਹੈਗਾ, ਸਵੇਰੇ ਇੱਕ ਫੱਕੀ ਲੈਂਦੇ ਸੀ ਅਸੀਂ, ਮਤਲਬ ਰਾਤ ਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ ਇੱਕ ਚਮਚਾ, ਸਵੇਰੇ ਖਾਲੀ ਪੇਟ ਪੀ ਲਓ। ਜੇ ਇਹ ਕੰਮ ਨਹੀਂ ਕਰਨਾ ਤਾਂ ਸਵੇਰੇ ਹੀ ਪਾਣੀ 'ਚ ਘੋਲ ਕੇ ਰੱਖ ਦਿਓ ਬਰੱਸ਼ ਕਰਨ ਤੋਂ ਪਹਿਲਾਂ, ਜਿੰਨੀ ਦੇਰ 'ਚ ਬਰੱਸ਼ ਕਰਕੇ ਆਉਂਗੇ ਨੇ ਪਾਣੀ ਦਾ ਰੰਗ ਫੜ ਲੈਣਾ, ਉਨੀ ਦੇਰ 'ਚ ਆ ਕੇ ਪਾਣੀ 'ਚ ਘੋਲ ਕੇ ਸਿਪ ਕਰ ਕਰਕੇ ਪੀ ਲਓ ਹੌਲੀ ਹੌਲੀ। ਜਦੋਂ ਪੀਓਗੇ ਨਾ, ਸਿਪ ਕਰਨ ਦਾ ਮਤਲਬ ਆ ਤੁਹਾਡੇ ਮੂੰਹ 'ਚ ਜਿਹੜਾ ਸਲਾਈਵਾ ਸਵੇਰੇ ਸਵੇਰੇ ਬਣ ਰਿਹਾ, ਉਹ ਉਹਦੇ ਨਾਲ ਅੰਦਰ ਜਾਊਗਾ, ਉਹ ਤੁਹਾਡੇ ਪਾਚਨ ਦਾ ਕੰਮ ਕਰੂਗਾ ਸਰੀਰ ਨੂੰ ਔਰ ਉਹ ਸ਼ੂਗਰ ਨੂੰ ਕੰਟਰੋਲ ਕਰਨ ਦਾ ਕੰਮ ਕਰੂਗਾ। ਤੁਸੀਂ ਦੇਖੋਗੇ ਚੰਦ ਦਿਨਾਂ ਦੇ ਵਿੱਚ ਸ਼ੂਗਰ ਕੰਟਰੋਲ ਹੋ ਗਈ। ਗੱਲ ਹੀ ਕੁਛ ਨਹੀਂ ਦਿੱਤਾ ਕੀ, ਕੋਈ ਕੈਮੀਕਲ ਨਹੀਂ, ਕੋਈ ਭਸਮ ਨਹੀਂ, ਕੁਛ ਨਹੀਂ ਦਿੱਤਾ, ਠੀਕ ਹੈ ਮਰੀਜ਼। ਫਿਰ ਦੂਜੀ ਗੱਲ, ਅਸੀਂ ਉਹਨੂੰ ਇੱਕ ਦਿੰਦੇ ਹਾਂ, ਸਾਡੇ ਕੋਲੇ ਪੰਚਮ ਹਲਦੀ ਆਉਂਦੀ ਹੈ, ਜਿਹੜੇ ਮੇਰੇ ਕੋਲ ਆਉਂਦੇ ਆ ਮਰੀਜ਼, ਪੰਚਮ ਹਲਦੀ ਦਿੰਦੇ ਹਾਂ ਅਸੀਂ। ਇਹਦੇ ਵਿੱਚ ਸਪੈਸ਼ਲ ਕਾਲੀ ਹਲਦੀ ਪਾਈ ਆ। ਕਾਲੀ ਹਲਦੀ ਇਨਫਲਾਮੇਸ਼ਨ ਖਤਮ ਕਰਦੀ ਹੈ, ਬੀਟਾ ਸੈਲਸ ਨੂੰ ਤਾਕਤ ਦਿੰਦੀ ਹੈ, ਬਾਡੀ ਨੂੰ ਤਾਕਤ ਦਿੰਦੀ ਹੈ। ਕਾਲੀ ਹਲਦੀ ਜਿਹੜੀ ਹੈ ਸ਼ੂਗਰ ਨੂੰ ਕੰਟਰੋਲ ਕਰਦੀ ਹੈ। ਫਿਰ ਇਹ 'ਚ ਪੀਲੀ ਹਲਦੀ ਪਾਈ ਆ, ਐਂਟੀਸੈਪਟਿਕ ਦਾ ਕੰਮ ਕਰਦੀ ਆ। ਇਹਦੇ ਵਿੱਚ ਕਰਕਿਊਮਿਨ ਦਾ ਸਾਲਟ ਆ ਪੀਲੀ ਹਲਦੀ 'ਚ। ਆਪਣੇ ਫੋਰਨ ਦੇ ਜਿਹੜੇ ਅਮਰੀਕਾ, ਉਹਨੇ ਤਾਂ ਤੇ 19 ਲੈ ਕੇ 19 ਤੋਂ 21 ਤੱਕ ਪੇਟੈਂਟ ਲੈ ਲਏ ਹੋਏ ਨੇ ਹਲਦੀ ਦੇ ਉੱਤੇ। ਸਾਨੂੰ ਹਲੇ ਹੋਸ਼ ਵੀ ਨਹੀਂ ਆਈ। ਅਸੀਂ ਆਪਦੀ ਰਸੋਈ 'ਚ ਜਿਹੜੇ ਸਾਡੇ ਬਜ਼ੁਰਗ ਹਲਦੀ ਖਿਲਾ ਗਏ, ਅਸੀਂ ਉਹੀ ਖਾਈ ਜਾਂਦੇ ਹਾਂ, ਉਹੀ ਸਾਨੂੰ ਬਚਾਈ ਫਿਰਦੀ ਆ। ਜੇ ਕਿਤੇ ਉਹ ਨਾ ਲਾਉਂਦੇ, ਸ਼ਾਇਦ ਅਸੀਂ ਉਹ ਵੀ ਨਾ ਲੈਂਦੇ। ਅਤੇ ਦੂਜੀ ਗੱਲ, ਦਾਰੂ ਹਲਦੀ, ਅੰਬਾ ਹਲਦੀ, ਇਹ ਸਾਡੇ ਕੋਲੈਸਟਰੋਲ ਲੈਵਲ ਨੂੰ ਠੀਕ ਕਰਦੀ ਆ। ਇਹ ਸਾਡੇ ਜਿਹੜਾ ਬਾਡੀ ਦੇ ਵਿੱਚ ਯੂਰਿਕ ਐਸਿਡ ਆ, ਉਹਨੂੰ ਠੀਕ ਕਰਦੀ ਹੈ। ਸਰੀਰ ਦੁਖਦਾ, ਤੰਗ ਹੁੰਦਾ, ਉਹਨੂੰ ਠੀਕ ਕਰਦੀ ਹੈ। ਫਿਰ ਇਹਦੇ ਵਿੱਚ ਨਾਲ ਜੰਗਲੀ ਹਲਦੀ ਹੈ, ਜਿਹੜੀ ਸਾਨੂੰ ਮਤਲਬ ਜੰਗਲੀ ਹੋਣ ਦਾ ਅਹਿਸਾਸ ਕਰਾਉਂਦੀ ਹੈ, ਤਕੜੇ। ਤਾਂ ਇਹ ਜਿਹੜੀ ਚੀਜ਼ ਆ, ਇਹ ਫਾਇਦਾ ਕਰਦੀ ਹੈ, ਸ਼ੂਗਰ ਨੂੰ ਕੰਟਰੋਲ ਕਰ ਦਿੰਦੀ ਆ ਨਾਲ ਨਾਲ। ਅਤੇ ਇਹ ਇੱਕ ਆਪਣੇ ਆਪ 'ਚ ਸ਼ੂਗਰ ਰੋਗ ਨੂੰ ਠੀਕ ਕਰਨ ਦੀ ਸਭ ਤੋਂ ਵਧੀਆ ਦਵਾਈ ਹੈ। ਫਿਰ ਜਿਹੜਾ ਮੈਂ ਤੁਹਾਨੂੰ ਪਾਊਡਰ ਦੱਸਿਆ, ਉਹਦਾ ਅਸੀਂ ਨਾਂ ਰੱਖਿਆ ਸ਼ੂਗਰ ਕੰਟਰੋਲ ਪਾਊਡਰ। ਲੋਕੀ ਸਾਡੇ ਕੋਲੋਂ ਵੀ ਲੈ ਜਾਂਦੇ ਆ ਅਤੇ ਜੇ ਤੁਸੀਂ ਘਰੇ ਬਣਾ ਲਓ, ਬਾਹਲਾ ਹੀ ਵਧੀਆ, ਨਹੀਂ ਬਣਦਾ ਤਾਂ ਸਾਡੇ ਕੋਲੋਂ ਵੀ ਲੈ ਸਕਦੇ ਹੋ, ਕੋਈ ਦਿੱਕਤ ਨਹੀਂ, ਉਸੇ ਕੋਸਟ 'ਚ ਆ ਜਾਣਾ। ਬਲਕਿ ਜਿਹੜਾ ਆਪਾਂ ਘਰੇ ਬਣਾਉਣੇ ਉਦੋਂ ਘੱਟ ਰੇਟ 'ਚ ਸਾਡੇ ਕੋਲੇ ਪਊਗਾ। ਕਿਉਂ? ਘਰੇ ਤਾਂ ਅਸੀਂ ਲੈਣੀਆਂ ਨੇ 20-20 ਗ੍ਰਾਮ ਬੂਟੀਆਂ, ਉਹ 20 ਗ੍ਰਾਮ ਦਊਗਾ ਤਾਂ 20 ਰੁਪਏ ਲਊਗਾ, ਅਸੀਂ ਲੈਣੀ ਆ ਕਿੱਲੋ, ਸਾਡੇ ਕੋਲੋਂ 200 ਲਊਗਾ। ਮਤਲਬ ਉਹ ਚੀਜ਼ਾਂ ਦਾ ਰੇਟ ਘੱਟ ਜਾਂਦਾ। ਤਾਂ ਸਾਡੇ ਕੋਲ ਕੁਆਂਟਲਾਂ 'ਚ ਬਣਨੀ ਆ, ਰੇਟ ਹੋਰ ਘੱਟ ਜਾਂਦੇ ਨੇ ਸਾਡੇ ਕੋਲੋਂ। ਬਲਕਿ ਤੁਹਾਨੂੰ ਉਹ ਚੀਜ਼ ਲੈਣ 'ਚ ਫਾਇਦਾ ਇਸ ਕਰਕੇ ਹੋਊਗਾ ਕਿ ਸਾਡੀ ਕੋਸਟ ਜਿਹੜੀ ਉਹਦੀ ਘੱਟ ਜਾਂਦੀ ਆ। ਅਤੇ ਦੂਜਾ ਉਹਦੇ ਵਿੱਚ ਅਸੀਂ ਦਿੰਦੇ ਹਾਂ ਕਾਲਾ ਜਾਮਣ, ਕਾਲੇ ਜਾਮਣ ਦਾ ਗੂੰਦ।
ਜਾਮਣ,
ਇਹ ਨਾ ਜੀ ਉਹਨਾਂ ਲੋਕਾਂ ਲਈ ਹੈ ਜਿਹੜੇ ਇਨਸੂਲਿਨ ਦਾ ਟੀਕਾ ਲੱਗਦਾ ਔਰ ਜਾਂ ਫਿਰ ਸ਼ੂਗਰ 200 300 ਤੋਂ ਘਟਦੀ ਹੋਈ ਨਹੀਂ, ਦਵਾਈਆਂ ਖਾ ਖਾ, ਮੋਟੀਆਂ ਮੋਟੀਆਂ ਗੋਲੀਆਂ ਖਾ ਖਾ ਥੱਕ ਗਏ। ਇਹ ਉਹਨਾਂ ਲੋਕਾਂ ਨੂੰ ਨਾਲ ਦਿੰਦੇ ਹਾਂ ਅਸੀਂ ਕਾਲੇ ਗੂੰਦ ਵਾਲਾ, ਕਾਲੇ ਜਾਮਣ ਦੀ ਗੂੰਦ ਵਾਲਾ ਕੈਪਸੂਲ। ਇਹਦੇ ਵਿੱਚ ਵੀ ਬਹੁਤ ਕੁਛ ਹੈ। ਕਾਲਾ ਜਾਮਣ ਦੀ ਗੂੰਦ ਹੈ, ਉਸ ਤੋਂ ਬਾਅਦ ਕਾਲੀ ਹਲਦੀ ਹੈ, ਫਿਰ ਇਹ 'ਚ ਕਾਲਾ ਜੀਰਾ, ਫਿਰ ਉਹਦੇ ਵਿੱਚ ਕਾਲਾ ਜਾਮਣ ਦਾ ਬੀਜ ਹੈ, ਮੇਥੀ ਬੀਜ ਹੈ, ਬੇਲ ਦੀ ਪੱਤਰੀ ਹੈ। ਇਹਦੇ ਵਿੱਚ ਵੀ ਉਹੀ ਚੀਜ਼ਾਂ ਨੇ, ਪਰ ਇਹਦੇ 'ਚ ਨਾਲ ਕੀ ਪੈ ਗਿਆ? ਕਾਲਾ ਜਾਮਣ ਦਾ ਗੂੰਦ ਪੈ ਗਿਆ, ਜਿਹੜਾ ਕਿ ਪੈਨਕ੍ਰੀਆਸ ਦੇ ਬੀਟਾ ਸੈਲਸ ਨੂੰ ਮਜ਼ਬੂਤੀ ਦਿੰਦਾ, ਸਰੀਰ ਨੂੰ ਮਜ਼ਬੂਤੀ ਦਿੰਦਾ। ਜਿਹੜੇ ਲੋਕ ਮਤਲਬ ਸ਼ੂਗਰ ਕਾਰਨ ਸੈਕਸ ਕਮਜ਼ੋਰੀ ਆ ਜਾਂਦੀ ਹੈ, ਸਾਡੀਆਂ ਮਾਤਾ ਭੈਣਾਂ 'ਚ ਕਮਜ਼ੋਰੀ ਆ ਜਾਂਦੀ ਹੈ, ਚਿੜਚਿੜਾਪਣ ਆ ਜਾਂਦਾ, ਉਹਨਾਂ ਵਾਸਤੇ ਬਹੁਤ ਹੀ ਗੁੱਡ ਜਿਹੜਾ ਪ੍ਰੋਡਕਟ ਹੈ ਸਾਡਾ X+ gold capsule ਹੈ। ਆਮ ਲੋਕਾਂ ਨੂੰ ਪਤਾ, ਉਹ ਅਸੀਂ ਦੇ ਦਿੰਦੇ ਹਾਂ, ਠੀਕ ਹੈ। ਪਰ ਹੁਣ ਜਿਹੜਾ ਉਹਦੀ ਜਗ੍ਹਾ ਇੱਕ ਵੱਡੀ ਚੀਜ਼ ਆਈ ਆ, ਮੈਂ ਤੁਹਾਨੂੰ ਦੱਸ ਦੇਵਾਂ, ਕਿੱਕਰ ਦਾ ਹਾਂ, ਕਿੱਕਰ ਪੰਚਾਂਗ ਹੈ ਜੀ, ਕਿੱਕਰ ਪੰਚਾਂਗ ਦਾ ਪਾਊਡਰ ਹੈ।
ਮੈਂ ਪੜ੍ਹ ਰਿਹਾ ਸੀ।
ਇਹ ਜਿਹੜਾ ਪਾਊਡਰ ਹੈ ਨਾ ਜੀ, ਇਹ ਕਮਾਲ ਚੀਜ਼ ਬਣੀ ਆ। ਹੁਣ ਲੋਕ ਕਹਿਣਗੇ ਜੀ ਕਿੱਕਰਾਂ ਦੇ ਤੁੱਕੇ ਬਹੁਤ ਖਾਧੇ ਆ ਅਸੀਂ, ਕਿੱਕਰਾਂ ਦਾ ਅਚਾਰ ਬੜਾ ਖਾਂਦੇ ਆ। ਉਹ ਯਾਰ ਉਹ ਆਪਣੀ ਜਗ੍ਹਾ, ਜਿਹੜਾ ਖਾਣਾ ਦੀ ਖਾ ਲਿਆ। ਜੇ ਤੁਸੀਂ ਕਿਤੇ ਕੱਚੇ ਤੁੱਕੇ ਖਾਓ ਜਾਂ ਤੁੱਕਿਆਂ ਨੂੰ ਸੁਕਾ ਕੇ ਉਹਦਾ ਮਤਲਬ ਪਾਊਡਰ ਬਣਾ ਕੇ ਖਾਓ ਤੇ ਨਾਲ ਕਿੱਕਰ ਦੀ ਜੜ ਔਰ ਤਣਾ, ਸੱਕ, ਪੱਤੇ, ਉਹਦਾ ਪੂਰੇ ਪੰਜ ਅੰਗ ਜਿਹਨੂੰ ਪੰਚਾਂਗ ਕਹਿੰਦੇ ਆ, ਉਹਦਾ ਇਹ ਪਾਊਡਰ ਬਣਦਾ ਕਿੱਕਰ। ਇਹ ਪਾਊਡਰ ਜਿਹੜਾ ਹੈਗਾ ਨਾ ਜੀ, ਇਹ ਸਰੀਰ ਦੇ ਵਿੱਚ ਬੀਰਜ ਨੂੰ ਗਾੜਾ ਕਰ ਦਿੰਦਾ। ਜਿਹਦਾ ਬੀਰਜ ਗਾੜਾ ਹੋ ਗਿਆ, ਉਹ ਇਨਸਾਨ ਬਲਵਾਨ ਹੈ, ਚਾਹੇ ਉਹ ਔਰਤ ਹੈ ਚਾਹੇ ਉਹ ਮਰਦ ਹੈ, ਉਹ ਬਲਵਾਨ ਹੈ। ਤਾਕਤ ਆ ਜਾਂਦੀ ਹੈ, ਕਮਰ 'ਚ ਤਾਕਤ ਆਉਂਦੀ ਹੈ, ਮੋਢੇ ਗੋਡੇ ਮਜ਼ਬੂਤ ਹੋ ਜਾਂਦੇ ਆ। ਉਹਨੂੰ ਐਂ ਲੱਗਦਾ ਵੀ ਜਿਵੇਂ ਅੱਜ ਤੋਂ 20 ਸਾਲ ਪਹਿਲਾਂ ਸਰੀਰ ਹੁੰਦਾ ਸੀ ਉਵੇਂ ਹੋ ਗਿਆ। ਪਰ ਇਹਨੂੰ ਲਗਾਤਾਰ ਲੈਣਾ। ਹੁਣ ਕਈ ਕਹਿਣਗੇ ਜੀ ਅਸੀਂ ਤਾਂ ਕਿੱਕਰਾਂ ਬਹੁਤ ਖਾਧੀਆਂ ਨੇ, ਕਿੰਨੀ ਕੁ ਦੇਰ, ਕਿਤੇ 6 ਮਹੀਨੇ 'ਚ ਇੱਕ ਅੱਧੀ ਵਾਰ ਚੱਬ ਲਈ ਹੈ ਨਾ, ਉਹਨੂੰ ਕਹਿਣ ਉਹ ਬਹੁਤ ਖਾ ਲਈਆਂ। ਤੇ ਲੇਕਿਨ ਇਹਨੂੰ ਜੇ ਅਸੀਂ ਰੈਗੂਲਰ ਤਾਂ ਕਹਿੰਦੇ ਨੇ ਇੱਕ ਮਤਲਬ ਕਿਤੇ ਪਾਣੀ ਗਿਰੀ ਜਾਵੇ ਨਾ ਇੱਕ ਬੂੰਦ, ਉਹ ਧਰਤੀ ਨੂੰ ਉੱਥੇ ਖੱਡ ਪਾ ਦਿੰਦਾ।
ਖੱਡ ਪਾ ਦਿੰਦਾ ਜੀ।
ਇਹ ਰੈਗੂਲਰ ਜੇ ਤੁਸੀਂ ਲੈਂਦੇ ਹੋ ਇੱਕ ਚਮਚਾ ਰੋਜ਼, ਇਹਨੂੰ ਪਾਣੀ 'ਚ ਭਿਉਂ ਕੇ ਰੱਖੋ, 15-20 ਮਿੰਟ 'ਚ ਪਾਣੀ 'ਚ ਘੁਲ ਜਾਂਦਾ। ਉਸ ਤੋਂ ਬਾਅਦ ਉਹ ਪਾਣੀ ਨੂੰ ਮੂੰਹ 'ਚ ਪਾਓ, ਕੁਰਲੇ ਕਰੋ, ਮੰਜਣ ਕਰੋ, ਫਿਰ ਉਹਨੂੰ ਪਾਣੀ ਨੂੰ ਅੰਦਰੇ ਲੈ ਜਾਓ। ਤੁਸੀਂ ਦੇਖੋਗੇ ਚੰਦ ਦਿਨਾਂ 'ਚ ਸਰੀਰ ਕਿਤੇ ਹੋਰ ਹੀ ਖੜਾ ਹੋ ਗਿਆ। ਮਤਲਬ ਇਹਨੇ ਸ਼ੂਗਰ ਵੀ ਕੰਟਰੋਲ ਕਰਨੀ ਆ, ਬੀਰਜ ਨੂੰ ਵੀ ਗਾੜਾ ਕਰਨਾ। ਤੁਹਾਡਾ ਸ਼ੂਗਰ ਕਰਕੇ ਜਿਹੜਾ ਸਰੀਰ ਚੂਸਿਆ ਪਿਆ ਅੰਦਰੋਂ, ਸ਼ੂਗਰ ਕੀ ਕਰਦੀ ਹੈ? ਹਾਰਟ, ਬ੍ਰੇਨ, ਲੀਵਰ, ਗੁਰਦੇ ਸਭ ਕਮਜ਼ੋਰ, ਅੱਖਾਂ ਦੀ ਰੋਸ਼ਨੀ ਕਮਜ਼ੋਰ, ਵਾਲ ਝੜਨ ਲੱਗ ਜਾਂਦੇ ਨੇ, ਉਮਰ ਤੋਂ ਪਹਿਲਾਂ ਸਕਿਨ ਬੁੱਢੀ ਹੋ ਜਾਂਦੀ ਆ।
ਮਲਟੀਪਲ,
ਸ਼ੂਗਰ ਕਰਕੇ ਇਨਸਾਨ ਜਿਹੜਾ ਹੈਗਾ ਉਹ ਆਪਦੇ ਆਪ 'ਚ ਉਹਨੂੰ ਐਂ ਲੱਗਦਾ ਵੀ ਅੱਜ ਗਏ ਕੱਲ੍ਹ ਗਏ, ਯਾਰ ਛੱਡੋ, ਗੋਲੀਆਂ ਖਾਈ ਜਾਂਦਾ। ਗੋਲੀਆਂ ਖਾਈ, ਅੱਜ ਗੋਲੀ ਸ਼ੁਰੂ ਕੀਤੀ ਤੀ ਸ਼ੂਗਰ ਦੀ, ਤਾਂ 6 ਮਹੀਨੇ ਸਾਲ ਬਾਅਦ ਗੁਰਦਿਆਂ ਦੀ ਦਵਾਈ ਸ਼ੁਰੂ ਹੋ ਗਈ, ਫਿਰ ਗੁਰਦੇ ਕਮਜ਼ੋਰ ਹੋ ਗਏ, ਫਿਰ ਬਾਥਰੂਮ ਦੀ ਸ਼ੁਰੂ ਹੋ ਗਈ। ਮਤਲਬ ਉਹ ਦਵਾਈਆਂ ਦੇ ਸਾਈਡ ਇਫੈਕਟ ਨੇ। ਸ਼ੂਗਰ ਕੁਛ ਨਹੀਂ ਕਹਿੰਦੀ ਕਿਸੇ ਨੂੰ। ਸ਼ੂਗਰ ਕੰਟਰੋਲ 'ਚ ਰੱਖੋ, ਸ਼ੂਗਰ ਨੇ ਕਹਿਣਾ ਹੀ ਕੁਛ ਨਹੀਂ। ਜਿਹੜੀਆਂ ਦਵਾਈਆਂ ਮੋਟੇ-ਮੋਟੇ ਡੱਬੇ ਭਰ ਕੇ ਖਾਂਦੇ ਆ, ਉਹ ਨੁਕਸਾਨ ਕਰਦੇ।
ਅੱਛਾ ਗੋਇਲ ਸਾਹਿਬ, ਸ਼ੂਗਰ ਦੇ ਉੱਤੇ ਬੜੀ ਖੁੱਲ੍ਹ ਕੇ ਅਸੀਂ ਚਰਚਾ ਕਰ ਲਈ ਹੈ ਤੇ ਬੀਪੀ ਦੀ ਸਮੱਸਿਆ ਵੀ ਹੈ। ਬੀਪੀ ਵੀ ਅੱਗੇ ਜਾ ਕੇ ਹਾਈਪਰਟੈਂਸ਼ਨ ਤੱਕ ਪਹੁੰਚ ਜਾਂਦਾ ਹੈ ਤੇ ਕਈ ਤਰ੍ਹਾਂ ਦੇ ਨਾਲ ਸਰੀਰ ਨੂੰ ਬੜਾ ਬੁਰਾ ਅਸਰ ਪਾ ਦਿੰਦਾ ਹੈ। ਉਹਦੇ ਵਾਸਤੇ ਕੀ ਤੁਹਾਡੀ ਨਵੀਂ ਚੀਜ਼ ਹੈ ਜੀ?
ਦੇਖੋ, ਅਸੀਂ ਤਾਂ ਦਵਾਈ ਓ ਦੇਵਾਂਗੇ, ਹੈ ਨਾ। ਕਿਸੇ ਸਾਧ ਕੋਲ ਜਾਓਗੇ, ਉਹ ਤੁਹਾਨੂੰ ਕੋਈ ਟੋਟਕਾ ਦਊਗਾ, ਕੋਈ ਧਾਗਾ ਟੂਣਾ ਟੋਟਕਾ ਦਊਗਾ। ਅਸੀਂ ਤਾਂ ਦਵਾਈ ਓ ਦੇਵਾਂਗੇ।
ਦਵਾਈ ਦਵਾਂਗੇ।
ਮਤਲਬ ਇਹ ਹੈ, ਪਰ ਜੇ ਤੁਸੀਂ ਆਪਦੇ ਘਰੇ ਕੁਝ ਕਰ ਸਕਦੇ ਹੋ, ਸਭ ਤੋਂ ਵਧੀਆ ਅਨੁਲੋਮ ਵਿਲੋਮ ਕਰੋ ਰਾਤ ਨੂੰ ਸੌਣ ਤੋਂ ਪਹਿਲਾਂ, ਬਹੁਤ ਵਧੀਆ ਨੀਂਦ ਆਉਂਦੀ ਹੈ। ਆਹ ਜਿਹੜੇ ਕੰਨ ਨੇ, ਇਹਨਾਂ ਦੇ ਪੁਆਇੰਟ ਚੰਗੀ ਤਰ੍ਹਾਂ ਦੱਬੋ, ਜਿਵੇਂ ਮਾਸਟਰ ਸਕੂਲ 'ਚ ਦੱਬਦਾ ਹੁੰਦਾ ਸੀਗਾ। ਇਹਨੂੰ ਜਦੋਂ ਤੁਸੀਂ ਦੱਬੋਗੇ, ਸਰੀਰ ਸ਼ਾਂਤ, ਨੀਂਦ ਬੜੀ ਵਧੀਆ ਆਊਗੀ, ਬਲੱਡ ਪ੍ਰੈਸ਼ਰ ਕੰਟਰੋਲ ਰਹੂਗਾ। ਪਰ ਜਿਹੜੇ ਕਹਿੰਦੇ ਨੇ ਵੀ ਅਸੀਂ ਤਾਂ ਗੋਲੀਆਂ ਖਾਵਾਂਗੇ, ਉਹਨਾਂ ਨੂੰ ਅਸੀਂ ਬਣਾਈ ਹੈ ਕੂਲ ਮਿਸਟੀ।
ਜਿਹੜੀ ਕੂਲ ਮਿਸਟੀ ਹੈ, ਇਹ ਇੱਕ ਕੈਪਸੂਲ ਹੈ ਇਹ ਇੰਨਾ ਕੁ ਵਧੀਆ ਪ੍ਰੋਡਕਟ ਹੈ ਜੀ, ਮਤਲਬ ਇਹਦੇ ਵਿੱਚ ਪਾਇਆ ਹੀ ਕੁਛ ਨਹੀਂ ਖਾਸ ਅਸੀਂ, ਅਰਜੁਨ ਦੀ ਛਾਲ ਹੈ, ਸਰਪਗੰਧਾ ਹੈ, ਜਟਾਮੰਸੀ ਹੈ, ਤਿੰਨ ਚੀਜ਼ਾਂ ਪਾਈਆਂ ਨੇ, ਗਜ਼ਬ ਦਾ ਰਿਜ਼ਲਟ ਹੈ।
ਜੀ।
ਜਿੰਨਾ ਮਰਜ਼ੀ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋਵੇ, ਜਿੰਨਾ ਮਰਜ਼ੀ ਦਿਲ ਘਬਰਾਉਂਦਾ ਹੋਵੇ, ਜਿੰਨਾ ਮਰਜ਼ੀ ਚਿੜਚਿੜਾਪਨ ਹੋਵੇ, ਸ਼ਾਂਤ ਕਰਨ ਦੇ ਵਿੱਚ ਇਹ ਸਭ ਤੋਂ ਬੈਸਟ ਚੀਜ਼ ਆ। ਇੱਕ ਸ਼ੂਗਰ ਦੇ ਮਰੀਜ਼ ਨੂੰ, ਮੈਕਸੀਮਮ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ ਨੂੰ ਥਾਇਰਾਇਡ ਦੀ ਵੀ ਪ੍ਰੋਬਲਮ ਹੁੰਦੀ ਹੈ, ਤਾਂ ਉਹਨਾਂ ਵਾਸਤੇ ਬਕਾਇਦਾ ਥਾਇਰਾਇਡ ਦਾ ਪ੍ਰੋਪਰ ਇੱਕ ਡਾਈਟ ਦਿੱਤੀ ਹੈ ਕੈਪਸੂਲ ਰੂਪ ਦੇ ਵਿੱਚ। ਇਹ ਥਾਇਰਾਇਡ ਨੂੰ ਕੰਟਰੋਲ ਕਰਦੀ ਹੈ। ਜੇ ਤੁਸੀਂ ਕਹੋ ਵੀ ਥਾਇਰਾਇਡ ਦੀ ਗੋਲੀ ਇੱਕਦਮ ਬੰਦ ਹੋ ਜੂਗੀ, ਜਿਹੜੀ ਲੱਗੀ ਹੋਈ ਆ ਉਹ ਨਹੀਂ ਬੰਦ ਹੁੰਦੀ, ਪਰ ਇਹਦੇ ਨਾਲ ਹੌਲੀ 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 ਉਹਦੀ ਮਾਤਰਾ ਘਟਣ ਲੱਗ ਜਾਂਦੀ।
ਅੱਛਾ, ਇਹ ਖਾਲੀ ਪੇਟ ਖਾਣਾ ਜੀ ਇਹ ਵੀ?
ਇਹ ਖਾਲੀ ਪੇਟ ਖਾਣਾ ਜੀ। ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਇਹੀ ਹੈ ਕਿ sugar, high BP, thyroid, sex ਕਮਜ਼ੋਰੀ, ਸਰੀਰਕ ਕਮਜ਼ੋਰੀ, ਹਰ ਚੀਜ਼ ਨੂੰ ਠੀਕ ਕਰਨ ਵਾਸਤੇ ਇਹ 5-6 ਜਿਹੜੀਆਂ ਦਵਾਈਆਂ ਨੇ ਅਸੀਂ ਦਿੰਦੇ ਹਾਂ। ਸਾਡੇ ਪੇਸ਼ੈਂਟ ਬਿਲਕੁਲ ਗੁਰੂ ਮਹਾਰਾਜ ਦੀ ਕਿਰਪਾ ਨਾਲ ਠੀਕ ਨੇ ਔਰ ਸਾਰੀਆਂ ਦਵਾਈਆਂ ਦੇ ਮੈਂ ਨੁਸਖੇ ਤੁਹਾਨੂੰ ਦੱਸੇ ਨੇ, ਘਰੇ ਬਣਾ ਸਕਦੇ ਹੋ। ਮੇਰੇ ਤੋਂ WhatsApp ਕਰਕੇ ਇਹ ਚੀਜ਼ਾਂ ਦੀ ਫੋਟੋ ਲੈ ਸਕਦੇ ਹੋ। ਜੇ ਤੁਸੀਂ ਆਉਣਾ ਚਾਹੋ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਇਹ ਆਫਿਸ ਖੁੱਲ੍ਹਾ ਹੁੰਦਾ ਹੈ। ਸੋਮਵਾਰ ਤੋਂ ਵੀਰਵਾਰ ਤੱਕ ਮੈਂ ਆਪ ਮਿਲਦਾ। ਰਿਸੈਪਸ਼ਨ ਰੋਜ਼ ਖੁੱਲ੍ਹੀ ਹੁੰਦੀ ਹੈ। ਦਵਾਈ ਦੀ ਕਿਸੇ ਨੂੰ ਵੀ ਲੋੜ ਹੈ, ਅੱਗੇ ਪਿੱਛੇ ਵੀ ਆ ਕੇ ਲੈ ਸਕਦਾ ਹੈ। ਜਿਹਨੇ ਮੈਨੂੰ ਖਾਸ ਮਿਲਣ ਦੀ ਇੱਛਾ ਹੁੰਦੀ ਹੈ ਤਾਂ ਉਹ ਸਵੇਰੇ 10:30 ਵਜੇ ਮੈਂ ਬੈਠ ਜਾਂਦਾ ਅਤੇ 5 ਵਜੇ ਤੱਕ ਮੈਂ ਆਪਣੇ ਆਫਿਸ 'ਚ ਹੁੰਦਾ। ਸੋਮਵਾਰ ਤੋਂ ਵੀਰਵਾਰ ਤੱਕ 4 ਦਿਨ ਹਫ਼ਤੇ 'ਚ। ਆਪਣਾ ਸ਼ੁੱਕਰਵਾਰ ਅਤੇ ਸ਼ਨੀਵਾਰ ਜਿਹੜਾ ਹੈਗਾ ਉਹ ਦਵਾਈਆਂ ਬਣਾਉਣੀਆਂ, ਪਾਰਸਲ ਭੇਜਣੇ, ਤੁਹਾਡੇ ਸਾਰਿਆਂ ਦੇ ਆਰਡਰ ਪੂਰੇ ਕਰਨੇ, ਕਿਉਂਕਿ 2-2, 3-3 ਹਜ਼ਾਰ ਆਰਡਰ ਜਿਹੜਾ ਰੋਜ਼ ਆ ਜਾਂਦਾ, ਉਹਨੂੰ ਫਿਰ ਇੱਕੋ ਦਿਨ 'ਚ ਅਸੀਂ ਤਿਆਰ ਕਰ ਕਰਕੇ ਕੱਢਦੇ ਹਾਂ। ਔਰ ਇੱਕ ਇੱਕ ਆਰਡਰ ਜਿਹੜਾ ਹੈਗਾ, ਇੱਕ ਇੱਕ ਦਵਾਈ ਜਿਹੜੀ ਹੈਗੀ ਆ, ਉਹ ਸਾਡੀ ਨਿਗਾਹ ਤੋਂ ਬਿਨਾਂ ਅਸੀਂ ਨਹੀਂ ਦਿੰਦੇ। ਸਾਡੇ ਵੈਦ, ਸਾਡੇ ਡਾਕਟਰ ਅਤੇ ਮੇਰੀ ਆਪਣੀ ਦੇਖ ਰੇਖ ਦੇ ਵਿੱਚ ਦਵਾਈਆਂ ਬਣਦੀਆਂ ਨੇ ਔਰ ਉਹੀ ਦਵਾਈਆਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਿਰਫ 4 ਦਿਨ ਹਫ਼ਤੇ ਦੇ ਵਿੱਚ ਤੁਸੀਂ ਆਉਣਾ, ਸਵੇਰੇ ਆ ਕੇ ਆਪਦੀ 9 ਵਜੇ, 9:30 ਵਜੇ ਪਰਚੀ ਬਣਵਾ ਲਓ, ਘੰਟੇ ਡੇਢ ਘੰਟੇ 'ਚ ਵਾਰੀ ਆ ਜਾਂਦੀ ਹੈ। ਅਪਾਇੰਟਮੈਂਟ ਸਿਸਟਮ ਖਤਮ ਕਰ ਦਿੱਤਾ ਗਿਆ, ਕਿਉਂਕਿ ਅਪਾਇੰਟਮੈਂਟ ਸਿਸਟਮ ਦੇ ਨਾਲ ਕੰਮ ਹੋ ਨਹੀਂ ਸੀ ਰਿਹਾ, ਪੇਸ਼ੈਂਟ ਬਹੁਤ ਆ ਜਾਂਦੇ ਨੇ। ਹੁਣ ਨੰਬਰਵਾਰ ਸਿਸਟਮ ਹੋ ਗਿਆ ਕਿ ਜਿਹੜਾ ਪਹਿਲਾਂ ਆ ਗਿਆ ਉਹ ਪਹਿਲਾਂ ਫ੍ਰੀ ਹੋ ਜਾਂਦਾ, ਜਿਹੜਾ ਲੇਟ ਆਇਆ ਉਹ ਲੇਟ ਫ੍ਰੀ ਹੁੰਦਾ।
ਬਿਲਕੁਲ ਸੁਭਾਸ਼ ਜੀ, ਜਿਸ ਤਰ੍ਹਾਂ ਦੇ ਤੁਹਾਡੇ ਪ੍ਰੋਡਕਟ ਨੇ, ਦਵਾਈਆਂ ਨੇ, ਬਿਲਕੁਲ ਇੱਕ ਕ੍ਰਾਂਤੀ ਆਯੁਰਵੇਦ ਦੇ ਵਿੱਚ। ਅਸੀਂ ਲੋਕ ਘਬਰਾ ਜਾਂਦੇ ਹਾਂ ਕਿ ਸ਼ੂਗਰ ਹੋ ਗਈ, ਬੀਪੀ ਸਾਡਾ ਵਾਧਾ ਘਟਦਾ ਰਹਿੰਦਾ ਹੈ, ਉਸ ਤੋਂ ਇਲਾਵਾ ਥਾਇਰਾਇਡ ਨੂੰ ਲੈ ਕੇ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ ਕਾਫੀ ਪਰੇਸ਼ਾਨ ਰਹਿੰਦੀਆਂ ਨੇ, ਤਾਂ ਉਹਨਾਂ ਵਾਸਤੇ ਜਿਹੜੀਆਂ ਦਵਾਈਆਂ ਨੇ। ਤੇ ਪਰ ਤੁਹਾਨੂੰ ਮੈਂ ਦੱਸ ਦਿਆਂ ਕਿ ਜਦੋਂ ਵੀ ਤੁਸੀਂ ਚੰਡੀਗੜ੍ਹ ਆਓ, ਸੈਕਟਰ 44D, address ਤੁਹਾਨੂੰ ਪੂਰਾ ਥੱਲੇ ਸਕਰੀਨ ਦੇ ਉੱਤੇ ਵੀ ਦਿੱਤਾ ਗਿਆ, ਨੰਬਰ ਵੀ ਦਿੱਤਾ ਗਿਆ, ਤੁਸੀਂ ਉਹ ਪੜ੍ਹ ਕੇ ਜ਼ਰੂਰ ਸਹੀ ਥਾਂ ਦੇ ਉੱਤੇ ਪਹੁੰਚਣਾ ਹੈ ਤੇ ਆਪਣੀਆਂ ਰਿਪੋਰਟਾਂ ਜ਼ਰੂਰ ਨਾਲ ਲੈ ਕੇ ਆਇਓ। ਬੀਪੀ ਦੀ ਜੇਕਰ ਤੁਸੀਂ ਚੈੱਕ ਵਗੈਰਾ ਕਰਵਾ ਕੇ ਆਓਗੇ ਤਾਂ ਜ਼ਿਆਦਾ ਵਧੀਆ ਹੈ, ਤੇ ਸ਼ੂਗਰ ਦੀ ਰਿਪੋਰਟ ਨਾਲ ਲੈ ਕੇ ਆਓ। ਤੇ ਇਸ ਤੋਂ ਇਲਾਵਾ ਜਿਹੜੀ ਵੀ ਹੋਰ ਵੀ ਸਮੱਸਿਆ ਉਹਦੀਆਂ ਰਿਪੋਰਟਾਂ ਜ਼ਰੂਰ ਲੈ ਕੇ ਆਓ, ਤਾਂ ਜੋ ਰਿਪੋਰਟ ਦੇ ਮੁਤਾਬਕ ਹੀ ਗੋਇਲ ਸਾਹਿਬ ਤੁਹਾਡੇ ਨਾਲ ਗੱਲ ਕਰਨ ਤੇ ਜਿਹੜੇ ਇੱਥੇ ਮਾਹਰ ਡਾਕਟਰ ਨੇ ਉਹ ਵੀ ਤੁਹਾਨੂੰ ਮਿਲਣਗੇ। ਜ਼ਰੂਰੀ ਨਹੀਂ ਕਿ ਗੋਇਲ ਸਾਹਿਬ ਹੀ ਮਿਲਣ, ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੁਝ ਤਿਆਰ ਹੁੰਦਾ ਹੈ। ਸੋ ਤੁਸੀਂ ਜ਼ਰੂਰ ਆਓ, ਆਪਣਾ ਜੀਵਨ ਦਾ ਸੁਧਾਰ ਕਰੋ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਵਧਣ ਤੋਂ ਪਹਿਲਾਂ ਹੀ ਰੋਕਣਾ ਜ਼ਰੂਰੀ ਹੋ ਜਾਂਦਾ ਹੈ। ਤੇ ਗੋਇਲ ਸਾਹਿਬ ਬੈਠੇ ਨੇ। ਗੋਇਲ ਸਾਹਿਬ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਜੀ, ਤੁਹਾਡਾ ਵੀ, ਔਰ ਜਿੰਨੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਇੰਨੇ ਦਿਲੋਂ ਸੁਣ ਰਹੇ ਨੇ, ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਤਾਂ ਇਹ ਸਨ ਸਾਡੇ ਨਾਲ ਵਰਦਾਨ ਆਯੁਰਵੈਦਿਕ ਸੈਂਟਰ ਦੇ MD Subhash Goyal ਜੀ, ਜਿਨ੍ਹਾਂ ਨੇ ਬੜੇ ਵਧੀਆ ਪ੍ਰੋਡਕਟ ਆਯੁਰਵੈਦਿਕ ਮਾਹਰਾਂ ਦੀ ਦੇਖ ਰੇਖ ਦੇ ਵਿੱਚ ਬਣਾਏ ਹੋਏ ਜਿਹੜੇ ਦਵਾਈਆਂ ਨੇ, ਪ੍ਰੋਡਕਟ ਨੇ, ਉਹ ਦੱਸੇ ਨੇ। ਅਗਲੇ ਐਪੀਸੋਡ ਦੇ ਵਿੱਚ ਇਸੇ ਤਰ੍ਹਾਂ ਨਵੇਂ ਵਿਸ਼ੇ ਤੋਂ ਗੱਲਬਾਤ ਕਰਾਂਗੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।